ਜੋ ਬਣਾ ਨਹੀਂ ਮੇਰਾ ਨਾ ਆ ਪਰ ਉਹੇ ਮੇਰਾ ਸ਼ਰੀਰ ਸਾਰਾ ਕੰਮਦਾ ਆ ਰੋਟੀ ਮੈਂ ਬੜੀ ਮੁਸ਼ਕਿਲ ਬਣਾ ਨਹੀਂ ਆ ਮੂੰਡਾ ਮੇਰਾ ਨਾਲ ਵਿੱਚ ਕਰਾਂਦਾ ਕੰਮ ਤੇ ਕੰਮ ਹੋ ਜਾਂਦਾ ਮੇਰੇ ਕੋ ਤੇ ਕੁਛ ਨਹੀਂ ਹੁੰਦਾ ਅੱਥੇ ਬੈਹਰ ਨਹੀਂ ਕੁਰਸੀ ਤੇ ਮੈਂ ਹੋਈ ਜਾਂਦੀ ਮੇਰੀ ਸੱਤਾਂ ਡੇਗ ਪੀਆਂ ਆ ਤੇ ਝੁੰਡਾ ਬੜਾ ਪਾਣੀ ਵੜਾ ਜਾਂਦਾ ਹੱਟ ਦੇ ਕੰਬਲਾ ਉਹ ਭਰ ਜਾਂਦਾ ਤੇ ਬੈ ਕੇ ਰਾਤ ਕੱਤੀ ਦੀ ਜੇ ਕਿਤੇ ਰਾਤ ਮੀਂਹ ਆ ਜਾਏ ਤੇ ਬੈ ਕੇ ਕੱਟੀ ਦੀ ਆ ਤੇ ਇਹ ਹੋਈ ਮੈਂ ਜਾਂਦੀ ਮੇਰਾ ਖੱਲ ਹੋ ਜੇ ਕੋਈ ਕਮਰੇ ਚੋਂ ਦੇ ਉੱਪਰ ਤੁਸੀਂ ਜਾ ਨਹੀਂ ਸਕਦੇ ਫਿਰ ਮੀਂਹ ਚ ਕਿਦਾਂ ਮੁਜਾਰਾ ਕਰਦੇ ਨੇ ਵਿਚਾਰਾ ਫਿਰ ਮੁੰਡੇ ਵਿਚਾਰੇ ਆਣ ਕੇ ਖਲੋ ਜਾਂਦੇ ਆਂਦੇ ਆ ਜਾਂਦੇ ਆ ਤੇ ਮੈਂ ਤੇ ਚੜਨੀ ਚੜਦੀ ਕੋਠੇ ਨਾ ਮੇਂਦੀ ਆ ਹਾਂ ਅੱਬਾ ਦੇ ਡਿੱਗੇ ਦੋ ਤਨਵਾਰੀ ਤੇ ਖੜਾਕ ਆਂਦੀ ਰਹੀ ਤੇ ਮੈਂ ਕਹਿੰਨ ਹਾਏ ਪਤਾ ਨਹੀਂ ਕੀ ਹੋਣਿਆ ਕੋਠੇ ਤੇ ਇਹ ਵਿਚਾਨੇ ਤਾਂ ਲਿਆਂ ਕੇ ਖਲੋ ਜਾਂਦੇ ਤੇ ਮਕਾਨ ਜਿੱਦਾਂ ਦਰਾਰ ਆਈ ਦੀ ਕਦੀ ਵੀ ਡੇਟ ਦਿਲਦਾ ਵਾ ਉਹ ਤੇ ਆ ਖਾਇਆ ਕਿੰਨੀ ਦੇਰ ਹੋ ਗਈ ਇਹਨੂੰ ਬਣੇ ਉਹ 5 ਸਾਲ ਹੋ ਗਿਆ 5 6 ਸਾਲ ਮੁੰਡੇ ਦੀ ਦਸ ਕੇ ਦੋ ਹੋਈ ਹੈ 5 ਮਹੀਨੇ ਹੋ ਗਿਆ 5 ਮਹੀਨੇ ਠੀਕ ਹੀ ਉਹਨੂੰ ਪ੍ਰੋਬਲਮ ਉਹਨੂੰ ਮੁੰਡੇ ਤੇ ਹੀ ਉਹਨੂੰ ਕੋਸ ਹੋ ਗਿਆ ਦਾ ਹੀ ਪਤਾ ਨਹੀਂ ਕੀ ਹੋਇਆ ਦਵਾਈਆਂ ਉਹਨੇ ਹੀ ਕਹਿੰਦਾ ਤੇ ਇਸ ਤਰ੍ਹਾਂ ਹੀ ਲੰਮੇ ਪਿਆ ਰਹਿੰਦਾ ਹੀ ਤੇ ਨਾਲ ਜੁੜ ਗਿਆ ਦਾ ਹੀ ਮੰਜੇ ਤੇ ਤੇ ਫਿਰ ਚਾਰਜ ਪੂਰਾ ਹੋ ਗਿਆ ਕੀ ਕੰਮ ਕਰਦਾ ਜੀ ਮੈਨੂੰ ਡੈਡੀ ਲੰਦ ਰਿਆ ਡੈਡੀ ਨਾਲ ਨਾਲ ਜਾਂਦਾ ਰਿਆ 15 ਸਾਲਾਂ ਦਾ ਪੈ ਗਿਆ ਮੰਜੇ ਦੇ ਉੱਤੇ ਤੂੰ ਮੂਹਨ ਗੁਜਾਰਾ ਕਿੱਦਾਂ ਚੱਲਦਾ ਰੋਟੀ ਪਾਣੀ ਦਾ ਗੁਜਾਰਾ ਹੁਣ ਦੂਜੇ ਭਰਾ ਇੱਕ ਵਿਆਹਿਆ ਦਾ ਆ ਉਹ ਬੱਕਰਾ ਆ ਉਹ ਕਰਾਈ ਤੇੰਦਾ ਤੇ ਛੋਟਾ ਹੁਣ ਆਪ ਜੰਦਾ ਹੋਵੇ ਤੇ ਇੰਚਰਾਂ ਤੇ ਵਿਚਾਰੇ ਕਰਨ ਵਾਲੀ ਗੱਲ ਹੈ ਤੇ ਤੇ ਕੁਝ ਬਣਿਆ ਨਹੀਂ ਕੋਈ ਇੱਕੋ ਡੇੜੀ ਲਾਂਦੇ ਆ ਅੱਛਾ ਇੱਕੋ ਡੇੜੀ ਲਾਂਦੇ ਕੋਈ ਲਾਂਦੇ ਦੋਏ ਪੁਰੇ ਪੁਰੇ ਜੁਗ ਜਾਲਾ ਕਰਨੇ ਤੇ ਕੀ ਮੰਨ ਕਰਦੇ ਸਮਾਜ ਸੇਵੀਆਂ ਨੂੰ ਜਾਂ ਸਰਕਾਰ ਨੂੰ ਅਈ ਇਹੋ ਕਹਿੰਨੇ ਆਪੀ ਸੱਤਾਂ ਹੱਡੀਆਂ ਬਦਲੀਆਂ ਜਾਣ ਸੱਤ ਅੱਡੀ ਕੀ ਧੀਆ ਜ਼ਮੀਨ ਤੇ ਪਾਣੀ ਬੜਾ ਅੰਦਰ ਕਮਰੇ ਪਰ ਦਿੰਦੇ ਆ ਇਹ ਹੱਲ ਹੋ ਜੇ ਥੋੜਾ ਪਤਾ ਸੇ ਚੱਲ ਠੀਕ ਹੈ ਕੁਛ ਨਹੀਂ ਹੋਰ ਮੰਗਦੇ ਹਾਂ ਜੀ ਮੇਰਾ ਨਾਮ ਰਮੇਸ਼ ਆ ਤੇ ਆ ਅੱਡਾ ਸਾਰਾ ਕੋਠਾ ਚੋਂਦਾ ਹੈ ਤੇ ਕੋਈ ਆਇਆ ਨਹੀਂ ਹੈ ਦੇਖ ਜਾਂਦੇ ਆਇਆ ਕੋਈ ਨਹੀਂ ਹੈਗਾ ਇਹ ਐਮਸੀ ਨੇ ਉਹ ਹੀ ਦਿੱਤੇ ਹਨ ਪਰ ਭਨ ਭਰ ਕੇ ਪਰ ਕਾਲੇ ਸਨ ਆਈ ਸਾਡੀ ਕੋਈ ਨਹੀਂ ਹੋਈ ਜਾਣੀ ਤੇ ਛੱਤ ਤੇ ਸਾਰੀ ਢੋਂਦੀ ਹੈ ਪਾਣੀ ਸਾਰਾ ਆ ਜਾਂਦਾ ਮੀਂਹ ਦਾ ਪਾਣੀ ਛੱਲੇ ਸਾਰੀ ਸਾਤੇ ਡੇਗ ਗਈ ਦੀ ਹੈ ਇਹ ਪ੍ਰਸ਼ਾਸਨ ਨੂੰ ਇਹੋ ਹੀ ਬੇਨਤੀ ਰਿਹਾ ਦਾ ਕੋਈ ਹੱਲ ਕਰੋ ਪ੍ਰਸ਼ਾਸਨ ਆਂਦੀ ਇਹਨਾਂ ਦਾ ਪਾਣੀ ਉਹ ਢੋਡੇ ਢੋਡੇ ਪਾਣੀ ਹੋ ਜਾਂਦਾ ਅੰਦਰ ਕਮਰਿਆਂ 'ਚ ਗਲੀ ਦਾ ਪਾਣੀ ਸਾਰਾ ਆ ਜਾਂਦਾ ਛੱਤ ਕੋਠੇ ਤੋਂ ਡਿੱਗੀ ਡਿੱਗੀ ਬਾਲੇ ਸਾਰੇ ਡਿੱਗੇ ਰਹੇ ਪਰ بارش ਨਾਲ ਸਾਰੇ ਕੱਪੜੇ ਗਿੱਲੇ ਹੋ ਜਾਂਦੇ ਸਾਰੇ ਭੱਜ ਜਾਂਦੇ ਐਮਸੀ ਨੂੰ ਦਿੱਤਾ ਸੀ ਫਾਰਮ ਬਸ ਉਹਨੇ ਪਤਾ ਨਹੀਂ ਹੁਣ ਕਰਾਇਆ ਕਿ ਨਹੀਂ ਕਰਾਇਆ ਇਹ ਨਹੀਂ ਹਣਪਤ ਮੈਂ ਟੀਕਰ ਗਿਆ ਸੀ ਮੈਂ ਪਰ ਉਹ ਕਹਿੰਦੇ ਹਾਲੇ ਤੁਹਾਡਾ ਕੋਸ਼ ਨਹੀਂ ਆਇਆ ਨਾ ਹਣ ਕੋਈ ਨਹੀਂ ਆਇਆ